ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਇਹ ਇਤਫਾਕ ਨਹੀਂ ਹੈ ਬਿਲਕੁਲ ਵੀ। ਜਿਵੇਂ ਅਕਸਰ YouTube channels ਵਾਲੇ ਕਹਿ ਦਿੰਦੇ ਨਾ, ਤੁਸੀਂ ਬੜੇ ਖੁਸ਼ਕਿਸਮਤ ਹੋ, ਤੁਹਾਡੇ ਹੱਥ 'ਤੇ ਵੀਡੀਓ ਆਈ। ਮੈਂ ਇੱਦਾਂ ਨਹੀਂ ਕਹਿ ਰਹੀ, ਮੇਰਾ ਮਕਸਦ ਕੁਝ ਹੋਰ ਹੈ। ਅਗਲੇ ਕੁਝ ਦਿਨ ਤੁਹਾਡੀ ਜ਼ਿੰਦਗੀ ਦੇ ਸਭ ਤੋਂ ਵੱਡੇ ਬਦਲਾਅ ਲਿਆਉਣ ਵਾਲੇ ਹਨ। ਸਾਡੇ ਸ਼ਾਸਤਰ ਦੱਸਦੇ ਆ, ਜਦੋਂ ਕਿਸਮਤ ਪਲਟਾ ਖਾਂਦੀ ਹੈ ਨਾ, ਤਾਂ ਉਹ ਸਾਨੂੰ ਕੁਝ ਖਾਸ ਬਹੁਤ ਅਹਿਮ ਚੇਤਾਵਨੀਆਂ ਵੀ ਭੇਜਦੀ ਆ, ਸਿਗਨਲਸ ਭੇਜਦੀ ਆ। ਮੈਂ ਡਾਕਟਰ Dr 13 Kaur ਲੈ ਕੇ ਆਈ ਹਾਂ ਇੱਕ ਅਦਭੁਤ ਟੌਪਿਕ। ਮੈਂ ਤੁਹਾਨੂੰ ਸਿਰਫ ਤਿੰਨ ਸੰਕੇਤ ਦੱਸਣੇ ਆ, ਬਹੁਤੀਆਂ ਗੱਲਾਂ ਮੈਨੂੰ ਆਉਂਦੀਆਂ ਨਹੀਂ, ਗੱਪਾਂ ਮੈਂ ਮਾਰਦੀ ਨਹੀਂ। ਉਹ ਤਿੰਨ ਸੰਕੇਤ, ਉਹ ਤਿੰਨ ਇਸ਼ਾਰੇ ਜੋ ਤੁਸੀਂ ਆਪਣੇ ਘਰ ਤੇ ਆਪਣੇ ਘਰ ਦੇ ਆਲੇ ਦੁਆਲੇ ਮਹਿਸੂਸ ਕਰਨੇ ਆ, ਮਹਿਸੂਸ ਕਰੋਗੇ। ਜੇ ਤਾਂ ਇਹ ਮੇਰੇ ਦੱਸੇ ਗਏ ਤਿੰਨ ਸੰਕੇਤ ਜਾਂ ਇਸ਼ਾਰੇ ਤਿੰਨੋਂ ਹੀ ਤੁਹਾਡੇ ਘਰੋਂ ਮਿਲ ਗਏ, ਤਾਂ ਸਮਝ ਲਓ ਤੁਹਾਡੀ ਕਿਸਮਤ ਹੁਣ ਲੱਖਾਂ ਵਿੱਚ ਹੈ। ਪਰ ਇਹਨਾਂ ਨੂੰ ਸਹੀ ਸਮੇਂ ਤੇ ਪਛਾਣਨਾ ਬਹੁਤ ਜ਼ਰੂਰੀ ਆ, ਇਗਨੋਰ ਨਹੀਂ ਕਰਨਾ। ਅਸੀਂ ਅਣਗੌਲਿਆਂ ਕਰ ਦਿੰਦੇ ਹਾਂ, ਅਸੀਂ ਹਲਕੇ 'ਚ ਲੈ ਲੈਂਦੇ ਹਾਂ, ਤਦ ਸਾਡਾ ਨੁਕਸਾਨ ਹੁੰਦਾ। ਕੀ ਤੁਸੀਂ ਮਹਿਸੂਸ ਕਰ ਰਹੇ ਹੋ ਕਿ ਤੁਹਾਡੀ ਜ਼ਿੰਦਗੀ 'ਚ ਕੁਝ ਬਦਲਣ ਵਾਲਾ ਆ? ਕੀ ਤੁਸੀਂ ਬਹੁਤ ਸਮੇਂ ਤੋਂ ਕਿਸੇ ਚੰਗੇ ਮੌਕੇ ਦੀ ਉਡੀਕ ਕਰ ਰਹੇ ਹੋ ਨਾ? ਅੱਜ ਮੈਂ ਉਹਨਾਂ ਮਹਾਨ ਉਸ ਮਹਾਨ ਰਾਜ ਤੋਂ ਪਰਦਾ ਚੁੱਕ ਦੇਣਾ ਆ, ਜਿਹਨੂੰ ਸਾਡੇ ਵੇਦਾਂ ਤੇ ਪੁਰਾਣਾਂ 'ਚ ਸਪਸ਼ਟ ਕਰਕੇ ਦੱਸਿਆ ਗਿਆ ਆ। ਕਿਹਾ ਗਿਆ ਆ ਕਿ ਜਦੋਂ ਕੁਦਰਤ ਤੁਹਾਡੀ ਕਿਸਮਤ ਬਦਲਣ ਦੀ ਤਿਆਰੀ ਕਰ ਰਹੀ ਹੁੰਦੀ ਹੈ ਨਾ, ਤਾਂ ਤੁਹਾਨੂੰ ਖਾਸ ਸਿਗਨਲਸ ਭੇਜਦੀ ਹੈ। ਇਹ ਸਿਗਨਲਸ ਤੁਹਾਡੇ ਆਪਣੇ ਘਰ ਦੇ ਚਾਰ ਦੀਵਾਰੀ ਦੇ ਅੰਦਰ, ਤੁਸੀਂ ਕਹਿ ਲਓ ਜਿੱਥੇ ਤੁਸੀਂ ਜਾ ਰਹੇ ਹੋ, ਤੁਹਾਡੇ ਆਲੇ ਦੁਆਲੇ ਸਿਰਫ ਤੁਹਾਨੂੰ ਹੀ ਨਜ਼ਰ ਆਉਣੇ ਆ, ਜਾਂ ਫਿਰ ਤੁਹਾਡੀ ਜੋ ਨੇਚਰ ਹੈ, ਤੁਹਾਡੀ ਜੋ ਸੁਭਾਅ ਆ, ਉਹਦੇ ਅੰਦਰ ਤੁਹਾਨੂੰ ਆਏ ਹੋਏ ਬਦਲਾਵਾਂ 'ਚ ਨਜ਼ਰ ਆਉਣਗੇ। ਸੋ ਤਿੰਨ ਤਰੀਕੇ ਮੈਂ ਦੱਸੇ ਆ, ਤੁਹਾਡਾ ਘਰ, ਤੁਹਾਡਾ ਆਲਾ ਦੁਆਲਾ ਤੇ ਤੁਹਾਡਾ ਆਪਣਾ ਨਿੱਜੀ ਸੁਭਾਅ। ਇੱਥੋਂ ਤੁਸੀਂ ਪਛਾਣਨਾ। ਜੇ ਤੁਹਾਡੇ ਘਰ ਵਿੱਚ ਇਹ ਤਿੰਨ ਤਿੰਨ ਸੰਕੇਤ ਜੋ ਮੈਂ ਦੱਸੇ ਆ ਜਾਂ ਆਲੇ ਦੁਆਲੇ ਤੁਹਾਨੂੰ ਨਜ਼ਰ ਆ ਗਏ ਆ, ਤਾਂ ਫਿਰ ਸਮਝ ਲਓ ਬਹੁਤ ਚੰਗੇ ਸੋਹਣੇ ਸੁਹਾਵਣੇ ਦਿਨਾਂ ਨੇ ਤੁਹਾਡੇ ਦਰਵਾਜ਼ੇ ਤੇ ਨੌਕ ਨੌਕ ਕਰਤੀ ਆ, ਦਸਤਕ ਦੇ ਦਿੱਤੀ ਆ। ਕਿਰਪਾ ਕਰਕੇ ਫਿਰ ਜੇ ਅਜਿਹਾ ਮੌਕਾ ਆ ਹੀ ਗਿਆ ਤਾਂ ਵੀਡੀਓ ਨੂੰ ਅੰਤ ਤੱਕ ਦੇਖ ਲੈਣ 'ਚ ਕੀ ਹਰਜ ਆ ਭਲਾ, ਕਿਉਂਕਿ ਤੀਜਾ ਸੰਕੇਤ ਸਭ ਤੋਂ ਬਹੁਤ ਮਹੱਤਵਪੂਰਨ ਹੈ, ਜਿਸ ਦੀ ਅਣਦੇਖੀ ਤੁਸੀਂ ਕਦੇ ਵੀ ਨਹੀਂ ਕਰੋਗੇ, ਮੈਨੂੰ ਯਕੀਨ ਹੈ, ਕਿਉਂਕਿ ਮੇਰੇ ਦਰਸ਼ਕ ਉਹ ਨੇ ਜੋ ਬਹੁਤ ਹੀ ਸਿਆਣੇ ਨੇ। ਮੈਂ ਹੁਣ ਤੱਕ ਤੁਹਾਨੂੰ ਜਾਣ ਚੁੱਕੀ ਹਾਂ। ਸਾਡੇ ਸ਼ਾਸਤਰ ਦੱਸਦੇ ਆ ਕਿ ਹਰ ਚੀਜ਼ ਦੀ ਊਰਜਾ ਆ, ਐਨਰਜੀ ਆ।
ਮੈਂ ਤੁਹਾਨੂੰ ਬਹੁਤ ਵਾਰ ਸਮਝਾ ਚੁੱਕੀ ਹਾਂ, ਸੂਖਮ ਐਨਰਜੀ ਹੈ ਸਭ ਕੁਝ, ਪੂਰਾ ਸ੍ਰਿਸ਼ਟੀ ਦਾ ਤਾਣਾ ਬਾਣਾ ਐਨਰਜੀ। ਜਦੋਂ ਤੁਹਾਡੇ ਘਰ ਦੀ ਊਰਜਾ ਪੋਜ਼ਿਟਿਵ, ਸਕਾਰਾਤਮਕ ਹੋ ਜਾਂਦੀ ਹੈ, ਤਾਂ ਉਹ ਧਨ, ਖੁਸ਼ੀ, ਸ਼ਾਂਤੀ ਆਪਣੇ ਆਪ ਆਪਣੇ ਵੱਲ ਨੂੰ ਖਿੱਚਣ ਲੱਗ ਪੈਂਦੀ ਹੈ। ਸੋ ਸਭ ਤੋਂ ਮੇਜਰ ਚੀਜ਼ ਕੀ ਹੋ ਗਈ? ਪੋਜ਼ਿਟਿਵ ਔਰਾ ਹੋਣੀ ਚਾਹੀਦੀ ਤੁਹਾਡੇ ਘਰ ਦੀ। ਤਿੰਨ ਚੀਜ਼ਾਂ ਖੁਦ ਖੁਦ ਚੁੰਬਕ ਵਾਂਗੂ ਉਹਨੇ ਖਿੱਚ ਕੇ ਲਿਆਉਣੀਆਂ ਆ, ਉਹ ਪੈਸਾ ਆ, ਉਹ ਖੁਸ਼ੀਆਂ ਆ, ਉਹ ਸੁੱਖ ਸ਼ਾਂਤੀ ਆ। ਇਹ ਤਿੰਨ ਚੀਜ਼ਾਂ ਹੀ ਤਾਂ ਦਰੋਮਦਾਰ ਨੇ ਸਾਡੇ ਸਮੁੱਚੇ ਜੀਵਨ ਦਾ। ਆਓ ਫਿਰ ਜਾਣੀਏ ਇਹ ਤਿੰਨ ਸੰਕੇਤ ਕੀ ਆ। ਪਹਿਲਾ ਸੰਕੇਤ ਪਛਾਣਨਾ ਹੈ, ਅਚਾਨਕ ਖੁਸ਼ੀ ਜਾਂ ਫਿਰ ਸ਼ਾਂਤੀ ਦਾ ਅਹਿਸਾਸ ਫੀਲ ਹੋਣ ਲੱਗ ਪਵੇ। ਤੁਸੀਂ ਨਜ਼ਰ ਕਿੱਧਰ ਦੌੜਾਉਣੀ ਆ? ਆਪਣੇ ਆਲੇ ਦੁਆਲੇ ਜਾਨਵਰਾਂ ਜਾਂ ਪੰਛੀਆਂ ਦੇ ਵਿਵਹਾਰ ਦੇ ਵਿੱਚ ਦੇਖੋਗੇ ਕਿ ਵਿਵਹਾਰ 'ਚ ਕੋਈ ਤਬਦੀਲੀ ਆਈ ਹੈ। ਜਦੋਂ ਨਾ ਕਹਿੰਦੇ ਚੰਗੇ ਦਿਨ ਆਉਂਦੇ ਆ ਜੋਤਿਸ਼ ਅਨੁਸਾਰ, ਤਾਂ ਤੁਹਾਡੇ ਘਰ 'ਚ ਬੇਲੋੜਾ ਕਲੇਸ਼ ਖਤਮ ਹੋ ਜਾਂਦਾ। ਕਬੂਤਰ, ਤੋਤੇ ਜਾਂ ਚਿੜੀਆਂ ਤੁਹਾਡੇ ਘਰ 'ਚ ਆਪਣਾ ਆਲ੍ਹਣਾ ਬਣਾਉਣ ਲੱਗ ਜਾਂਦੇ ਆ। ਹੁਣ ਤੁਸੀਂ ਕਹੋਗੇ ਜੀ ਸਾਡੇ ਘਰ ਤਾਂ ਪਹਿਲਾਂ ਹੀ ਬਹੁਤ ਆਲ੍ਹਣੇ ਆ, ਪਰ ਸਾਡੀ ਤਾਂ ਕਿਸਮਤ ਅਜੇ ਇੰਨੀ ਜ਼ਿਆਦਾ ਚਮਕਦਾਰ ਹੋਈ ਹੀ ਨਹੀਂ। ਅਚਨਚੇਤ ਜਦੋਂ ਇਹ ਚੀਜ਼ਾਂ ਹੋਣ ਲੱਗਣ, ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ। ਖਾਸ ਕਰਕੇ ਨੀਲਕੰਠ ਪੰਛੀ ਦਾ ਦਰਸ਼ਨ ਜੇ ਤੁਹਾਨੂੰ ਹੋ ਜਾਏ ਤਾਂ ਫਿਰ ਅਤਿ ਸ਼ੁਭ ਮੰਨਿਆ ਜਾਂਦਾ ਹੈ, ਅਤੀ ਸ਼ੁਭ ਨੀਲਕੰਠ ਪੰਛੀ। ਤੁਸੀਂ ਦੇਖੋਗੇ ਕਿ ਤੁਹਾਡੇ ਮਨ ਚੋਂ ਡਰ, ਚਿੰਤਾ ਦੂਰ ਹੋਣੀ ਸ਼ੁਰੂ ਹੋ ਗਈ। ਸਵੇਰੇ ਉੱਠਣ ਤੇ ਤੁਹਾਨੂੰ ਹਲਕਾ ਫੁੱਲਪਣ ਮਹਿਸੂਸ ਹੁੰਦਾ ਆ ਤੇ ਇੱਕ ਅਣਜਾਣੀ ਖੁਸ਼ੀ ਅੰਦਰੋਂ ਹੀ ਅੰਦਰੋਂ। ਕਈ ਵਾਰ ਤੁਸੀਂ ਆਪਸ 'ਚ ਵੀ ਕਹਿੰਦੇ ਮੈਂ ਬੜੀ ਖੁਸ਼ ਨਜ਼ਰ ਆਉਂਦੀ ਹਾਂ। ਕਦੇ ਕਦੇ ਤੁਸੀਂ ਕਿਹਾ ਨਾ, ਨੋਟ ਕਰੋ ਜਰਾ, ਕਿ ਮੈਂ ਪਤਾ ਨਹੀਂ ਕਿਉਂ ਪਰੇਸ਼ਾਨ ਜਿਹੇ ਰਹਿੰਦੀ, ਕਾਰਨ ਤਾਂ ਕੋਈ ਨਹੀਂ ਆ। ਆਹ ਦੂਜੀ ਸਥਿਤੀ ਹੁਣ ਦੇਖੋ, ਤੁਹਾਨੂੰ ਇੱਕ ਰਿਲੀਫ ਜਿਹਾ ਫੀਲ ਹੁੰਦਾ, ਹਲਕਾਪਨ ਜਾਂ ਫਿਰ ਅਣਜਾਣ ਖੁਸ਼ੀ। ਇਹ ਸੰਕੇਤ ਹੈ ਕਿ ਤੁਹਾਡੇ ਗ੍ਰਹਿ ਤੁਹਾਡੇ ਅਨੁਕੂਲ ਹੋ ਰਹੇ ਆ। ਕਿਹੜੇ ਗ੍ਰਹਿ ਅਨੁਕੂਲ ਹੋਣੇ ਆ? ਜਦੋਂ ਗ੍ਰਹਿ ਗ੍ਰਹਿ ਅਨੁਕੂਲ ਆ, ਫਿਰ ਇਹ ਚੀਜ਼ਾਂ ਹੋਣ ਲੱਗਦੀਆਂ, ਇਹ ਘਟਨਾਵਾਂ, ਇਹ ਲੱਛਣ, ਇਹ ਤਿੰਨ ਸੰਕੇਤ ਫਿਰ ਵਾਪਰਨੇ ਆ। ਸੋ ਪਹਿਲੀ ਘਟਨਾ ਨਾਲ ਰਿਲੇਟਡ ਕਾਰਨ ਕਿਹੜੇ ਵੈਦਿਕ? ਜਦੋਂ ਘਰ ਦੇ ਵਿੱਚ ਸ਼ੁੱਕਰ ਤੇ ਬ੍ਰਹਿਸਪਤੀ, ਗੁਰੂ ਜਿਹਨੂੰ ਕਹਿੰਦੇ ਆ, ਭਾਵ ਵੀਨਸ ਤੇ ਬ੍ਰਹਿਸਪਤੀ ਜਾਂ ਸ਼ੁੱਕਰ ਤੇ ਗੁਰੂ ਕਹਿ ਲਓ, ਇਹ ਮਜ਼ਬੂਤ ਹੋ ਜਾਂਦੇ ਦੋਨੋਂ ਗ੍ਰਹਿ, ਤਾਂ ਘਰ ਦਾ ਵਾਤਾਵਰਣ ਮਹਾ ਆਨੰਦਮਈ ਹੋ ਜਾਂਦਾ ਹੈ। ਦੂਜਾ ਸੰਕੇਤ, ਅਚਾਨਕ ਸਫਲਤਾ ਤੇ ਰੁਕੇ ਹੋਏ ਕੰਮ ਬਣਨ ਲੱਗ ਪੈਂਦੇ ਆ। ਤੁਹਾਡੇ ਉਹ ਕੰਮ ਜਿਹੜੇ ਬਹੁਤ ਲੰਬੇ ਸਮੇਂ ਤੋਂ ਰੁਕੇ ਸੀ, ਜਿੱਦਾਂ ਕੋਈ ਪ੍ਰਮੋਸ਼ਨ ਆ, ਕੋਈ ਕੋਰਟ ਕੇਸ ਚੱਲ ਰਿਹਾ ਆ, ਜਾਂ ਕਿਸੇ ਦਾ ਰਿਸ਼ਤਾ ਤੈਅ ਨਹੀਂ ਹੋ ਰਿਹਾ, ਵਿਆਹ ਦੀ ਗੱਲ ਸਿਰੇ ਨਹੀਂ ਚੜ੍ਹ ਰਹੀ, ਉਹ ਅਚਾਨਕ ਬਣਨੇ ਸ਼ੁਰੂ ਹੋ ਜਾਣ। ਤੁਹਾਨੂੰ ਹਰ ਛੋਟੀ ਜਿਹੀ ਕੋਸ਼ਿਸ਼ ਕੀਤੀ ਤੇ ਵੱਡਾ ਫਲ ਮਿਲਣਾ ਸ਼ੁਰੂ ਹੋ ਜਾਏ।
ਪਹਿਲਾਂ ਬਹੁਤ ਵੱਡੀਆਂ ਕੋਸ਼ਿਸ਼ਾਂ ਕੀਤੀਆਂ, ਰਿਜ਼ਲਟ ਨਿਲ। ਹੁਣ ਨਿੱਕੀ ਜਿਹੀ ਕੋਸ਼ਿਸ਼ ਪਰ ਫਲ ਵੱਡਾ ਮਿਲਣਾ ਸ਼ੁਰੂ ਹੋ ਜਾਏ। ਖਾਸ ਵਸਤੂਆਂ ਦਾ ਸੰਕੇਤ ਦੇਖ ਲਓ ਤੁਸੀਂ ਕਿ ਜੇ ਤੁਹਾਡੇ ਘਰ ਦੀ ਟੁੱਟੀ ਹੋਈ ਕੋਈ ਘੜੀ ਪਈ ਹੈ ਫਾਲਤੂ, ਜਾਂ ਬੰਦ ਪਿਆ ਤਾਲਾ ਅਚਾਨਕ ਖਰਾਬ ਹੋ ਗਿਆ ਜਾਂ ਉਹ ਠੀਕ ਹੋ ਗਿਆ, ਦੋਨੋਂ ਚੀਜ਼ਾਂ 'ਚ ਤਾਂ ਇਹ ਵੀ ਇੱਕ ਸੰਕੇਤ ਹੈ। ਨਾਲ ਹੀ ਤੁਹਾਡੇ ਘਰ 'ਚ ਲੱਗਿਆ ਜਿਹੜਾ ਤੁਲਸੀ ਦਾ ਪੌਦਾ ਨਾ ਗਮਲੇ 'ਚ, ਹੁਣ ਤਾਂ ਹਰ ਘਰ 'ਚ ਲੱਗਾ ਹੋਇਆ ਮੈਨੂੰ ਪਤਾ ਹੈ, ਉਹ ਅਚਾਨਕ ਹੀ ਗ੍ਰੀਨ, ਲਸ਼ ਗ੍ਰੀਨ, ਹਰਾ ਭਰਾ ਹੋ ਗਿਆ। ਜਾਂ ਫਿਰ ਨਾ ਬੇਲੋੜੀ ਨਿਕਾਸੀ ਐਗਜ਼ਿਟ ਜਗ੍ਹਾ ਹੁੰਦੀ ਨਾ, ਪਾਈਪ ਘਰ ਦਾ ਪਾਣੀ ਜਿੱਧਰ ਨੂੰ ਜਾਂਦਾ ਬਾਹਰ ਨੂੰ, ਉਹ ਥਾਂ ਦਾ ਜਿਹੜਾ ਪਾਣੀ ਆ ਉਹ ਡਰਾਈ ਹੋ ਜਾਏ, ਸੁੱਕ ਜਾਏ। ਇਹ ਨਹੀਂ ਕਿ ਧੁੱਪਾਂ ਪਈਆਂ ਤਾਂ ਸੁੱਕ ਗਿਆ, ਸਰਦੀਆਂ ਵੀ ਹੋਣ ਤਾਂ ਵੀ ਸੁੱਕ ਜਾਏ। ਸਮਝ ਲਓ ਸ਼ੁਭ ਇਸ਼ਾਰਾ ਹੈ। ਇਹ ਸਾਰਾ ਕੁਝ ਵਾਪਰਨਾ ਸ਼ੁਭਤਾ ਦਾ ਪ੍ਰਤੀਕ ਹੈ। ਅਸਲ ਦੇ ਵਿੱਚ ਇਸ ਦਾ ਵੈਦਿਕ ਕਾਰਨ ਹੈ ਕੁੰਡਲੀ ਦਾ ਜੋੜ। ਤੁਹਾਡੀ ਜਨਮ ਪੱਤਰੀ ਬਣੀ ਨਾ ਬਣੀ, ਪਰ ਭਾਗ ਤਾਂ ਲਿਖਾ ਕੇ ਆਏ ਹੋ ਨਾ, ਉਹ ਤਾਂ ਕਾਗਜ਼ ਦੇ ਟੁਕੜੇ ਆ ਜਿਹੜੇ ਅਸੀਂ ਟਾਈਮ ਦੱਸ ਕੇ ਪੰਡਤ ਤੋਂ ਤਿਆਰ ਕਰਵਾ ਲਏ, ਪਰ ਜਨਮ ਪੱਤਰੀ ਤਾਂ ਸਭ ਦੀ ਹੈ ਨਾ ਅਸਲ 'ਚ ਸੂਖਮ ਬਣੀ ਹੋਈ, ਇੱਕ ਤਕਦੀਰ ਦਾ ਲੇਖਾ ਜੋਖਾ ਪ੍ਰਾਰਬਧ ਜਿਸ 'ਚ ਲਿਖਿਆ ਹੋਇਆ। ਤਾਂ ਇਸ ਸਮੇਂ ਤੁਹਾਡੀ ਕੁੰਡਲੀ 'ਚ ਕੀ ਚੱਕਰ ਚੱਲ ਰਿਹਾ ਹੋਏਗਾ ਜਦੋਂ ਇਹ ਬਦਲਾਅ ਸੈਕਿੰਡ ਵਾਲਾ ਆ ਰਿਹਾ ਜਿਹੜਾ ਮੈਂ ਦੱਸ ਕੇ ਹਟੀ ਹਾਂ। ਰਾਹੂ ਜਾਂ ਕੇਤੂ ਦੀ ਮਹਾਦਸ਼ਾ ਜਾਂ ਅੰਤਰਦਸ਼ਾ ਖਤਮ ਹੋ ਰਹੀ ਹੈ, ਕਿਸੇ ਸ਼ੁਭ ਗ੍ਰਹਿ ਦੀ ਮਹਾਦਸ਼ਾ ਹੁਣ ਸ਼ੁਰੂ ਹੋਣ ਜਾ ਰਹੀ ਹੈ। ਹੁਣ ਲੱਖ ਜਨਮ ਪੱਤਰੀ ਬਣੀ ਨਾ ਹੋਵੇ ਨਾ ਸਹੀ, ਜਦੋਂ ਪਤਾ ਕਿ ਕੁਝ ਬਦਲਾਅ ਆ ਰਿਹਾ, ਚੰਗਾ ਹੋਣਾ ਸ਼ੁਰੂ ਹੋ ਗਿਆ, ਤਾਂ ਸਮਝ ਲਓ ਰਾਹੂ ਕੇਤੂ ਦੀ ਅੰਤਰਦਸ਼ਾ ਮਹਾਦਸ਼ਾ ਸਮਾਪਤ ਤੇ ਕਿਸੇ ਬੈਸਟ ਸ਼ੁਭ ਗ੍ਰਹਿ ਦੀ ਮਹਾਦਸ਼ਾ ਸ਼ੁਰੂ। ਤੀਜਾ ਸੰਕੇਤ ਦੇਣ ਜਾ ਰਹੀ ਹਾਂ, ਤੁਹਾਡੀ ਨੀਂਦ 'ਚ ਆਏ ਹੋਏ ਖਾਸ ਦ੍ਰਿਸ਼। ਉਹਨਾਂ ਮੈਂ ਬਹੁਤ ਵੀਡੀਓਜ਼ ਬਣਾਈਆਂ, ਸੁਪਨਿਆਂ ਨੂੰ ਡੀਕੋਡ ਕਰਨਾ ਬਹੁਤ ਜ਼ਰੂਰੀ ਆ। ਇਹਨਾਂ ਨੂੰ ਇਹ ਨਹੀਂ ਕਿ ਅੱਖਾਂ ਖੁੱਲ੍ਹੀਆਂ ਦਿਨ ਚੜ੍ਹਿਆ ਆਈ ਗਈ ਗੱਲ ਕਰ ਦੋ। ਕੋਈ ਖਾਸ ਦ੍ਰਿਸ਼ ਜਾਂ ਤੁਹਾਡੇ ਘਰ ਕੋਈ ਖਾਸ ਮਹਿਮਾਨ ਆਇਆ, ਪਹਿਲਾਂ ਕਦੇ ਨਹੀਂ ਸੀ ਆਇਆ। ਸੋ ਸੁਪਨਿਆਂ 'ਚ ਆਉਣ ਵਾਲੇ ਦ੍ਰਿਸ਼ਾਂ ਨੂੰ ਸਾਨੂੰ ਸਮਝਣਾ ਪਏਗਾ, ਉਹਨਾਂ ਨੂੰ ਡੀਕੋਡ ਕਰਨਾ ਸਿੱਖੋ, ਇਹ ਸਭ ਤੋਂ ਮਹੱਤਵਪੂਰਨ ਹੈ। ਜਦੋਂ ਚੰਗਾ ਸਮਾਂ ਸ਼ੁਰੂ ਹੋਣਾ ਆ ਤਾਂ ਤੁਹਾਨੂੰ ਸਵੇਰ ਵੇਲੇ ਬ੍ਰਹਮ ਮਹੂਰਤ 'ਚ, ਅੰਮ੍ਰਿਤ ਵੇਲੇ, ਜਾਂ ਇੱਦਾਂ ਵੀ ਆ ਤੁਸੀਂ ਮੈਡੀਟੇਟ ਕੀਤਾ, ਤਿੰਨ ਵਜੇ ਉੱਠੇ, ਇਸ਼ਨਾਨ ਕੀਤਾ, ਨਹਾਏ ਧੋਏ ਅਤੇ ਮੈਡੀਟੇਸ਼ਨ ਕੀਤੀ, ਪਾਠ ਪੂਜਾ, ਬੀਜ ਮੰਤਰ ਜਪੇ, ਉਸ ਤੋਂ ਬਾਅਦ ਨੀਂਦ ਆ ਜਾਂਦੀ ਹੈ, ਸੌਣਾ ਤਾਂ ਸੌਂ ਸਕਦੇ ਹੋ, ਕੋਈ ਸਜ਼ਾ ਕੋਈ ਨਹੀਂ ਹੈ। ਉਸ ਵੇਲੇ ਜਿਹੜੇ ਸੁਪਨੇ ਆਉਣੇ ਆ ਉਹ ਸੁਪਨੇ ਬਹੁਤ ਅਹਿਮ ਹੁੰਦੇ ਆ। ਸੋ ਇੱਦਾਂ ਦੇ ਸੁਪਨੇ ਆਉਣ ਜਿੱਥੇ ਤੁਸੀਂ ਪਾਣੀ ਦੇ ਕਲੀਨ ਸਾਫ਼ ਨੀਲੀ ਭਾ ਮਾਰਦਾ ਪਾਣੀ, ਝੀਲਾਂ ਦੀਆਂ ਝੀਲਾਂ ਨਜ਼ਰ ਆ ਗਈਆਂ ਤੁਹਾਨੂੰ, ਮੰਦਰਾਂ ਗੁਰਦੁਆਰਿਆਂ ਜਾਂ ਧਰਮ ਸਥਾਨਾਂ ਦੇ ਦਰਸ਼ਨ ਹੋ ਰਹੇ ਆ, ਤੁਸੀਂ ਦਰਸ਼ਨ ਕਰ ਰਹੇ ਹੋ, ਜਾਂ ਗਊ ਮਾਤਾ ਨਜ਼ਰ ਆ ਗਈ ਆ, ਸੋ ਇਹ ਸਭ ਸੰਕੇਤ ਹੈ ਕਿ ਤੁਹਾਡੇ ਦੇਵੀ ਦੇਵਤੇ ਜਿਹੜੇ ਇਸ਼ਟ ਦੇਵ ਨੇ ਤੁਹਾਡੇ ਤੇ ਮਿਹਰਬਾਨ ਨੇ, ਮਿਹਰਬਾਨੀ ਹੋਣ ਜਾ ਰਹੀ ਹੈ। ਇਹਦਾ ਵੈਦਿਕ ਕਾਰਨ ਕੀ ਹੈ? ਅਣਜਾਣ ਮਹਿਮਾਨ। ਅਚਾਨਕ ਕੀ ਹੋਇਆ, ਤੁਹਾਡੇ ਘਰ ਅਚਾਨਕ ਕੋਈ ਬਹੁਤ ਹੀ ਗਰੀਬ ਗੁਰਬਾ ਜਾਂ ਬਹੁਤ ਹੀ ਬਜ਼ੁਰਗ ਵਿਅਕਤੀ ਖਾਣਾ ਖਾਣ ਲਈ ਤੁਹਾਡੇ ਗੇਟ ਦੇ ਬਾਹਰ ਖੜ੍ਹਾ ਹੈ। ਮੰਗਤਾ ਆਇਆ, ਅਚਨਚੇਤ ਆਇਆ, ਤੁਸੀਂ ਨਹੀਂ ਪਛਾਣਿਆ। ਅਤੇ ਤੁਹਾਡੇ ਮਨ 'ਚ ਕਦੀ ਕਦੀ ਜਦੋਂ ਚੰਗੇ ਹਾਲਾਤ ਹੋਣੇ ਆ ਤਾਂ ਤੁਹਾਡਾ ਮਨ ਉਹਦੀ ਮਦਦ ਲਈ ਪ੍ਰੇਰਿਤ ਹੋਏਗਾ, ਨਹੀਂ ਤਾਂ ਤੁਸੀਂ ਦਰਕਾਰੋਗੇ, ਬੱਚੇ ਨੂੰ ਕਹੋਗੇ ਚੱਲ ਗੇਟ ਬੰਦ ਕਰ ਲੈ, ਇਹ ਤਾਂ ਰੋਜ਼ ਦਾ ਕੰਮ ਆ, ਪਤਾ ਨਹੀਂ ਕੀ ਕੁਛ ਕਹਿ ਦਈਦਾ, ਪਤਾ ਤਾਂ ਹੈ ਤੁਹਾਨੂੰ, ਆਪਾਂ ਕਿਹੜਾ ਇੱਕ ਦੂਜੇ ਤੋਂ ਅਣਜਾਣ। ਪਰ ਨਹੀਂ, ਇਸ ਵੇਲੇ ਜਿਹੜਾ ਇਹ ਦੂਜਾ ਸੰਕੇਤ ਹੈ, ਤੀਜਾ ਸੰਕੇਤ ਹੈ, ਇਹਦੇ 'ਚ ਤੁਸੀਂ ਉਸ ਦੀ ਮਦਦ ਕਰੋਗੇ। ਉਹਨੇ ਤਾਂ ਇੱਕ ਰੋਟੀ ਮੰਗੀ, ਤੁਸੀਂ ਦੋ ਫੁਲਕੇ ਦੇ ਦੇਣੇ, ਨਾਲ ਕਹਿਣਾ ਬਾਬਾ ਬਹਿ ਜਾ, ਮੈਂ ਤੈਨੂੰ ਚਾਹ ਵੀ ਪਿਲਾਉਣੀ ਹੈ ਜਾਂ ਪਿਲਾਉਣਾ ਹੈ। ਸੋ ਇਹ ਸਿੱਧਾ ਸੰਕੇਤ ਹੈ ਕਿ ਤੇ ਕਿ ਲਕਸ਼ਮੀ ਮਾਤਾ ਤੁਹਾਡੇ ਘਰ 'ਚ ਆਉਣ ਵਾਲੀ ਹੈ ਅਤੇ ਤੁਸੀਂ ਉਸ ਦੇ ਲਈ ਦਰਵਾਜ਼ੇ ਖੋਲ੍ਹ ਰਹੇ ਹੋ, welcome ਕਰ ਰਹੇ ਹੋ, ਜੀ ਆਇਆਂ ਨੂੰ ਜੀ, ਸਵਾਗਤ ਕਰ ਰਹੇ ਹੋ। ਅਤੇ ਹੁਣ ਇੱਕ ਸਰਬ ਸਾਂਝਾ ਵੈਦਿਕ ਉਪਾਅ ਦੱਸਣ ਲੱਗੀ ਹਾਂ। ਇਹ ਯੂਨੀਵਰਸਲ ਰੈਮੇਡੀ ਮੇਰੇ ਦੱਸਣੀ ਸੁਭਾਅ ਆ। ਤੁਸੀਂ ਇਹਨਾਂ ਸੰਕੇਤਾਂ ਨੂੰ ਹੋਰ ਮਜ਼ਬੂਤ ਜੇ ਕਰਨਾ ਚਾਹੁੰਦੇ ਹੋ ਤਾਂ ਇੱਕ ਉਪਾਅ ਜ਼ਰੂਰ ਕਰ ਲਓ। ਰੋਜ਼ ਘਰ 'ਚ ਇੱਕ ਇੱਦਾਂ ਦੀ ਥਾਂ ਬਣਾ ਲਓ ਜਿੱਥੇ ਗਾਂ ਦੇ ਘਿਓ ਦਾ ਦੀਵਾ ਜਗਾਉਣਾ। ਬਾ ਬਾਜ਼ਾਰਾਂ 'ਚ ਨਾ ਮੈਂ ਨਹੀਂ ਗਵਾਹੀ ਭਰਦੀ ਕਿ ਉਹ ਘਿਓ ਕਿਹੜਾ ਆ, ਲੱਖ ਬ੍ਰੈਂਡਡ ਹੋਣ, ਬੜਾ ਕੁਛ ਚੱਲਦਾ। ਜੇ ਕਿਸੇ ਦੇ ਘਰ ਗਾਂ ਆ ਉੱਥੋਂ ਲੈ ਆਓ, ਭਾਵੇਂ ਥੋੜ੍ਹਾ ਜਿਹਾ ਛੋਟਾ ਜਿਹਾ ਦੀਵਾ ਬੱਤੀ ਕਰੋ ਹੈ, ਖਾਸ ਕਰਕੇ ਰਹਿਰਾਸ ਵੇਲੇ, ਸ਼ਾਮ ਦੇ ਵੇਲੇ ਜ਼ਰੂਰ ਜਗਾਓ। ਅਤੇ ਤੁਲਸੀ ਦਾ ਇੱਕ ਪੌਦਾ ਆ, ਉਹ ਜ਼ਰੂਰ ਘਰ 'ਚ ਲਾ ਲਓ, ਕਦੀ ਕਦਾਈ ਉੱਥੇ ਧੂਫ ਪਾਤਾ। ਇਹ ਉਪਾਅ ਕਿਸੇ ਵੀ ਰਾਸ਼ੀ ਜਾਂ ਗ੍ਰਹਿ ਸਥਿਤੀ ਵਾਲਾ ਵਿਅਕਤੀ ਜਿਹੜਾ ਉਹ ਕਰ ਸਕਦਾ। ਇੱਕ ਕਮੈਂਟ ਜ਼ਰੂਰ, ਕੁਐਸਚਨ ਦਾ ਜਵਾਬ ਦਿਆ ਕਰੋ। ਜੇ ਤੁਸੀਂ ਮੇਰੇ ਇੱਕ ਇੱਕ ਸਵਾਲ ਦਾ ਜਵਾਬ ਦੇਣਾ ਸ਼ੁਰੂ ਕਰ ਦੋਗੇ, ਕਮੈਂਟਾਂ ਦਾ, ਕੁਐਸਚਨਸ ਦਾ, ਤਾਂ ਮੈਂ ਕਹਿੰਦੀ ਜੀਵਨ ਦੇ ਸਾਰੇ ਪੇਪਰਾਂ 'ਚੋਂ ਤੁਸੀਂ ਸੌ ਬਟਾ ਸੌ ਜਾਓ, ਆ ਗਿਆ ਨੰਬਰ ਲੈ ਲਓਗੇ। ਬੋਲਿਆ ਕਰੋ। ਤੁਹਾਡੇ ਨਾਲ ਇਹਨਾਂ ਤਿੰਨਾਂ ਸੰਕੇਤਾਂ 'ਚੋਂ ਕਿਹੜਾ ਸੰਕੇਤ ਪਹਿਲਾਂ ਹੋਇਆ ਕਦੀ? ਜਾਂ ਫਿਰ ਤੁਹਾਨੂੰ ਜਦੋਂ ਚੰਗੇ ਦਿਨਾਂ ਨੂੰ ਆਉਂਦਾ ਦੇਖ ਕੇ ਤੁਹਾਨੂੰ ਕੋਈ ਹੋਰ ਡਾਕਟਰ ਤੇਰਾਂ ਕੌਰ ਵੱਲੋਂ ਦੱਸੇ ਗਏ ਇਹਨਾਂ ਤਿੰਨ ਸੰਕੇਤਾਂ ਤੋਂ ਇਲਾਵਾ ਚੌਥਾ, ਪੰਜਵਾਂ, ਛੇਵਾਂ ਸੰਕੇਤ ਕਦੀ ਮਹਿਸੂਸ ਹੋਇਆ? ਕਿਰਪਾ ਕਰਕੇ ਮੇਰੇ ਨਾਲ ਬਰਾਏ ਮਿਹਰਬਾਨੀ ਸਾਂਝਾ ਕਰੋ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸੋ। ਸੋ ਜੇ ਤੁਹਾਨੂੰ ਇਹ ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ, ਮੇਰੇ ਚੈਨਲ ਡਾਕਟਰ ਤੇਰਾਂ ਕੌਰ ਨੂੰ ਸਬਸਕ੍ਰਾਈਬ ਕਰ ਦਿਓ। ਖੁਸ਼ ਰਹੋ, ਆਬਾਦ ਰਹੋ। ਮਿਲਾਂਗੀ ਕੱਲ੍ਹ ਇੱਕ ਹੋਰ ਦੁਰਲਭ ਉਪਾਅ ਨਾਲ, ਦੁਰਲਭ ਵੀਡੀਓ ਨਾਲ, ਇੱਕ ਗੁਪਤ ਗਿਆਨ ਦੇ ਨਾਲ। ਕਰ ਦਿਓ ਸ਼ੇਅਰ, ਇਹ ਵੈਦਿਕ ਗਿਆਨ ਅੱਗੇ ਵੰਡ ਦਿਆ ਕਰੋ। ਸੋ ਮੇਰੇ ਨਾਲ ਬਣੇ ਰਿਹਾ ਕਰੋ। Till then, bye bye.